ਤੁਹਾਡੇ ਵਾਸਤੇ ਵਨ ਪੀਸ ਡਰੈਸ ਲੈ ਕੇ ਆਏ ਆਂਗੇ। ਆਪਾਂ ਨੇ ਉਹਦੇ ਬਾਡੀ ਪਾ ਕੇ ਵਨ ਪੀਸ ਰੈਡੀ ਕਰਨਾਗਾ। ਕਿਸ ਤਰ੍ਹਾਂ ਰੈਡੀ ਕਰਨਾ ਉਹ ਆਪਾਂ ਤੁਹਾਨੂੰ ਦੱਸਾਂਗੇ। ਪਹਿਲਾਂ ਸਭ ਤੋਂ ਪਹਿਲਾਂ ਉਹਦੀ ਆਪਾਂ ਕਟਿੰਗ ਸ਼ੁਰੂ ਕਰਦੇ ਹਾਂ। ਆਪਣੇ ਕੋਲੇ ਦੇਖੋ ਇਹ ਤਿੰਨ ਮੀਟਰ ਕੱਪੜਾ ਗਾ, ਜਾਰਜੱਟ ਦੇ ਵਿੱਚ ਸਟਾਫ ਆ, ਜਰੀ ਦਾ ਇਹਦੇ ਉੱਪਰ ਵਰਕ ਕਰਿਆ ਹੋਇਆ ਹੈਗਾ, ਵੱਡੇ ਪਣੇ ਦੇ ਵਿੱਚ ਆ। ਦੇਖੋ ਇਹ ਤਿੰਨ ਮੀਟਰ ਕੱਪੜਾ ਆਪਣੇ ਕੋਲੇ। ਇਹਦਾ ਆਪਾਂ ਵਨ ਪੀਸ ਦੀ ਕੱਟਿੰਗ ਕਰਨੀ ਹੈ ਵੀ ਕਿਸ ਤਰ੍ਹਾਂ ਉਹਦੀ ਕੱਟਿੰਗ ਕਰਾਂਗੇ। ਸਭ ਤੋਂ ਪਹਿਲਾਂ ਦੇਖੋ ਆਪਾਂ ਇਹਦੀ ਬਾਡੀ ਉਤਾਰਾਂਗੇ, ਫਿਰ ਉਹ ਬਾਜੂ ਉਤਾਰਾਂਗੇ, ਫਿਰ ਆਪਾਂ ਇਹਦੇ ਨੀਚੇ ਵਾਲੀ ਜਿਹੜਾ ਪੋਰਸ਼ਨ ਹੋਊਗਾ ਆਪਾਂ ਉਹਦੀ ਕੱਟਿੰਗ ਕਰਾਂਗੇ। ਹੁਣ ਸਭ ਤੋਂ ਪਹਿਲਾਂ ਆਪਾਂ ਬਾਡੀ ਦੀ ਕੱਟਿੰਗ ਕਰਾਂਗੇ। ਜਿਹੜੀ ਵਨ ਪੀਸ ਦੇ ਵਿੱਚ ਸ਼ਰੱਗ ਦੀ ਕੱਟਿੰਗ ਕਰਨੀ ਹੁੰਦੀ ਹੈ, ਦੇਖੋ ਆਪਾਂ ਨੇ ਸ਼ਰੱਗ ਟਾਈਪ ਹੀ ਹੋ ਜਾਊਗਾ। ਦੇਖੋ ਡਰੈਸ ਇਹ ਵਨ ਪੀਸ ਜਾਊਗਾ, ਆਪਾਂ ਨੇ ਪੂਰਾ ਪ੍ਰੋਪਰ ਇੱਥੇ ਤੱਕ ਪੋਟਲੀ ਬਟਨ ਲਗਾਵਾਂਗੇ, ਉਹਦੇ ਬਣਾ ਕੇ ਲਗਾਵਾਂਗੇ, ਉਹਨੂੰ ਬੰਦ ਰੱਖਾਂਗੇ, ਨੀਚੇ ਤੋਂ ਆਪਣਾ ਓਪਨ ਹੋਊਗਾ। ਤੇ ਆਹ ਚੀਜ਼ ਦੇ ਉੱਪਰ ਬਲ ਪਾਉਣੇ ਆਪਾਂ ਨੇ ਬਰੀਕ ਬਰੀਕ, ਜਿਸ ਤਰ੍ਹਾਂ ਫਰੋਕ ਵਗੈਰਾ ਦੇ ਬਲ ਹੁੰਦੇ ਆ, ਪਰ ਇਹਨੂੰ ਆਪਾਂ ਫਰੰਟ ਦੇ ਵਿੱਚੋਂ ਓਪਨ ਰੱਖਣਾਗਾ। ਉਹ ਆਪਾਂ ਸਭ ਤੋਂ ਪਹਿਲਾਂ ਇਹਦੀ ਬਾਡੀ ਦੀ ਕੱਟਿੰਗ ਕਰਾਂਗੇ। ਦੇਖੋ ਬਾਡੀ ਦੀ ਲੈਂਥ ਆਪਾਂ ਰੱਖਾਂਗੇ ਸਤਾਰਾਂ, ਕਿਉਂਕਿ ਜਿਹਦੇ ਆਪਾਂ ਨੇ ਮੰਨ ਲਓ ਪੋਟਲੀ ਬਟਨ ਵਗੈਰਾ ਜਾਂ ਕੋਈ ਵੀ ਤੁਸੀਂ ਬਟਨ ਵਗੈਰਾ ਲਗਾ ਰਹੇ ਹੋ, ਨੀਚੇ ਤੋਂ ਓਪਨ ਰੱਖਣੀ ਆ, ਉਹਦੀ ਬਾਡੀ ਹਮੇਸ਼ਾ ਵਾਸਤੇ ਲੰਬੀ ਰੱਖਿਆ ਕਰੋ, ਜ਼ਿਆਦਾ ਸ਼ਾਰਟ ਦੇ ਵਿੱਚ ਵਧੀਆ ਨਹੀਂ ਲੱਗਦੀ। ਤਾਂ ਆਪਾਂ ਨੇ ਇਹਦੀ ਬਾਡੀ ਪ੍ਰੋਪਰ ਸਤਾਰਾਂ ਇੰਚ ਲੰਬੀ ਰੱਖਾਂਗੇ। ਹੁਣ ਦੇਖੋ ਆਪਾਂ ਨੇ ਪ੍ਰੋਪਰ ਸਤਾਰਾਂ ਇੰਚ ਹੀ ਨਹੀਂ ਕੱਟਣੀ ਹੈਗੀ, ਸਤਾਰਾਂ ਇੰਚ ਆਪਾਂ ਨੇ ਰੈਡੀ ਰੱਖਣੀ ਆ। ਤਾਂ ਆਪਾਂ ਇੱਕ ਇੰਚ ਦਾ ਮਾਰਜਨ ਦਾ ਲੈ ਕੇ ਅਠਾਰਾਂ ਇੰਚ ਤੋਂ ਇਹਨੂੰ ਕਟਿੰਗ ਕਰ ਦਾਂਗੇ। ਪਹਿਲਾਂ ਇਹਦੀ ਆਪਾਂ ਨੀਚੇ ਤੋਂ ਫਿਨਿਸ਼ਿੰਗ ਦੇਣੀ ਹੈਗੀ। ਮੈਂ ਅਠਾਰਾਂ ਇੰਚ ਦਾ ਪੀਸ ਉਤਾਰ ਲੂੰਗੀ, ਦੇਖੋ ਇਸ ਤਰ੍ਹਾਂ। ਇਹ ਆਪਣੀ ਹੋ ਗਈ ਬਾਡੀ ਦਾ। ਸਭ ਤੋਂ ਪਹਿਲਾਂ ਆਪਾਂ ਬਾਡੀ ਦੀ ਕਟਿੰਗ ਕਰਾਂਗੇ। ਦੇਖੋ ਦੇਖੋ ਆਪਾਂ ਇਧਰਲਾ ਪਾਸਾ ਹੈਗਾ ਤਾਂ ਪਲੇਨ ਦਿੱਤਾ ਹੋਇਆ, ਪਰ ਆਪਣੇ ਜਦੋਂ ਪਲੇਟਾਂ ਵਗੈਰਾ ਪੈਣਗੀਆਂ, ਕਮਰ ਇਹਨਾਂ ਦੀ ਘੱਟ ਆ ਗਈ ਤਾਂ ਉਹ ਆਪਣਾ ਵਿੱਚ ਐਡਜਸਟ ਹੋ ਜਾਊਗਾ। ਤਾਂ ਆਪਾਂ ਇਧਰੋਂ ਸਾਈਡ ਤੋਂ ਵੀ ਇਹਦੀ ਕਟਿੰਗ ਕਰ ਦਾਂਗੇ, ਕਿਉਂਕਿ ਵੱਡੇ ਪਣੇ ਦੇ ਵਿੱਚ ਪੀਸ ਆਪਾਂ ਨੇ ਇੱਕ ਲੈਂਥ ਉਤਾਰ ਲਈ ਇਹਦੀ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਫੋਲਡਿੰਗ ਕਰਕੇ ਰੱਖਾਂਗੇ ਤੇ ਇਹਦੇ ਆਪਾਂ ਨੇ ਨੈਕ ਵੀ ਲਗਾਉਣਾਗਾ। ਦੇਖੋ ਆਪਾਂ ਗਲਾ ਵਗੈਰਾ ਡੀਪ ਨਹੀਂ ਬਣਾਉਣਾ ਇਹਦਾ, ਹਾਈ ਨੈਕ ਗਲਾ ਬਣਾਵਾਂਗੇ। ਤੁਹਾਨੂੰ ਦੱਸਾਂਗੇ ਆਪਾਂ ਇਹਦਾ ਤੀਰਾ ਇੰਨੀ ਛਾਤੀ ਨੂੰ ਕਿੰਨੇ ਇੰਚ ਤੀਰਾ ਤੁਸੀਂ ਪਾ ਸਕਦੇ ਹੋਗੇ, ਕਿਉਂਕਿ ਆਪਣੇ ਕੋਲ ਇਹ ਸੂਟ ਦਾ ਪ੍ਰੋਪਰ ਨਾਪ ਨਹੀਂ ਹੈਗਾ, ਆਪਾਂ ਚੈਸਟ ਦੇ ਹਿਸਾਬ ਨਾਲ ਇਹਦਾ ਤੀਰਾ ਪਾਵਾਂਗੇ। ਤੁਹਾਨੂੰ ਦੱਸਾਂਗੇ ਆਪਾਂ ਵੀ ਇੰਨੀ ਛਾਤੀ ਵਾਲੇ ਨੂੰ ਤੁਸੀਂ ਇੰਨੇ ਇੰਚ ਤੀਰਾ ਪਾ ਸਕਦੇ ਹੋਗੇ। ਮੰਨ ਲਓ ਲੈਂਥ ਆਪਾਂ ਨੇ ਦੇਖੋ ਲੈਤੀ ਹੋਈ ਹੈਗੀ ਅਠਾਰਾਂ ਇੰਚ, ਹੁਣ ਆਪਾਂ ਤੀਰਾ ਪਾਉਣਾ। ਮੰਨ ਲਓ ਇਹਨਾਂ ਦੀ ਛਾਤੀ ਦੇ ਵਿੱਚੋਂ ਸਾਢੇ ਵੀਹ ਇੰਚ ਆਉਂਦਾ, ਕਮਰ ਚੋਂ ਵੀ ਸਾਢੇ ਸਤਾਰਾਂ ਆਉਂਦਾ। ਇਹਦੀ ਕਮਰ ਦੇਖੋ ਆਪਾਂ ਨੇ ਇਹਦਾ ਨਾਪ ਲੈਣਾ, ਲੰਬੀ ਬਾਡੀ ਆ। ਆਮ ਦੇਖੋ ਆਪਣੇ ਬਲਾਊਜ਼ ਦੀ ਲੈਂਥ ਹੁੰਦੀ ਆ ਪੰਦਰਾਂ ਸੋਲਾਂ, ਤਾਂ ਆਪਾਂ ਕਮਰ ਦਾ ਨਿਸ਼ਾਨ ਉੱਥੋਂ ਲਗਾਉਣੇ ਹੁੰਦੇ ਆ, ਪਰ ਇਹ ਆਪਾਂ ਰੱਖੀ ਆ ਲੌਂਗ, ਇਹਦਾ ਨੀਚੇ ਤੋਂ ਬਣੂਗਾ ਇਹ ਲੌਂਗ, ਕਿਉਂਕਿ ਓਪਨ ਰਹਿਣਾ ਨੀਚੇ ਤੋਂ। ਤਾਂ ਇਹਨੇ ਆਪਾਂ ਨੇ ਜਿਹੜੀ ਫਿਟਿੰਗ ਦੇਣੀ ਆ ਉਹ ਜਿੱਥੇ ਆਪਣੇ ਬਲਾਊਜ਼ ਦੀ ਫਿਟਿੰਗ ਹੁੰਦੀ ਆ, ਜਿਵੇਂ ਪੰਦਰਾਂ ਸੋਲਾਂ ਤੇ ਕਮਰ ਦੀ ਫਿਟਿੰਗ ਆਪਾਂ ਨੇ ਉੱਥੋਂ ਦੇਣੀ ਹੋਊਗੀ, ਨੀਚੇ ਤੋਂ ਰਹਿ ਜਾਊਗਾ ਇਹ ਓਪਨ। ਹੁਣ ਦੇਖੋ ਆਪਾਂ ਇਹਦਾ ਤੀਰੇ ਦਾ ਨਿਸ਼ਾਨ ਲਗਾਵਾਂਗੇ।
ਆਪਾਂ ਲਗਾਵਾਂਗੇ ਇਹਨਾਂ ਦੇ ਤੀਰੇ ਦਾ ਨਿਸ਼ਾਨ ਸਤਾਰਾਂ ਇੰਚ ਤੇ, ਕਟਾਈ ਦਾ ਸਤਾਰਾਂ ਇੰਚ ਤੀਰੇ ਦਾ ਨਿਸ਼ਾਨ ਪਾਵਾਂਗੇ, ਸਾਢੇ ਵੀਹ ਇੰਚ ਇਹ ਛਾਤੀ ਦਾ, ਕਿਉਂਕਿ ਇਹਦੇ ਹਾਈ ਨੈਕ ਬੈਂਡ ਲਾਉਣਾ ਆਪਾਂ ਨੇ ਉੱਪਰ। ਤਾਂ ਨੀਚੇ ਨੂੰ ਦੇਖੋ, ਜਿਵੇਂ ਇਹਦੇ ਆਪਾਂ ਗੋਲ ਨਹੀਂ ਹੈਗਾ ਇੱਥੋਂ ਸਾਈਡ ਤੋਂ, ਤਾਂ ਆਪਾਂ ਇਹਦੇ ਨੈਕ ਵੀ ਲਗਾਉਣਾਗਾ। ਤਾਂ ਇਹਨਾਂ ਦੇ ਜਦੋਂ ਮੋਢੇ ਦਾ ਨਿਸ਼ਾਨ ਆਪਾਂ ਸਾਢੇ ਛੇ ਲਗਾਵਾਂਗੇ ਤਾਂ ਉੱਪਰੋਂ ਆਪਾਂ ਨੇ ਹਾਫ ਇੰਚ ਉਤਾਰਨਾ ਹੋਊਗਾ, ਤਾਂ ਆਪਣਾ ਮੋਢਾ ਘਟ ਜਾਊਗਾ। ਤਾਂ ਕਰਕੇ ਆਪਾਂ ਇਹਦੇ ਸੱਤ ਇੰਚ ਮੋਢੇ ਦਾ ਨਿਸ਼ਾਨ ਲਗਾਉਣਾਗਾ, ਵੱਧ ਲਗਾਵਾਂਗੇ ਆਮ ਨਾਲੋਂ। ਤਾਂ ਛਾਤੀ ਦੇ ਵਿੱਚੋਂ ਦੇਖੋ ਇਹ ਸਾਢੇ ਵੀਹ ਆ, ਤਾਂ ਆਪਾਂ ਹਾਫ ਇੰਚ ਇਹਦਾ ਵੀ ਲੈ ਕੇ ਚੱਲਣਾਗਾ। ਉਸੇ ਤਰੀਕੇ ਨਾਲ ਹੀ ਦੇਖੋ ਆਪਣਾ ਉੱਪਰ ਮਾਰਜਨ ਆਉਣਾਗਾ, ਇਹ ਵੀ ਆਪਾਂ ਨੇ ਹਾਫ ਇੰਚ ਵੱਧ ਲੈਣਾਗਾ। ਤਾਂ ਜਿਵੇਂ ਸਾਢੇ ਵੀਹ ਇੰਚ ਆਉਂਦਾ ਤਾਂ ਮੈਂ ਇੱਕੀ ਤੇ ਨਿਸ਼ਾਨ ਲਗਾਉਂਗੀ। ਦੇਖੋ ਇਹਦਾ ਤੇ ਦੋਨੋਂ ਸਾਈਡਾਂ ਤੇ ਹਾਫ ਹਾਫ ਇੰਚ ਆਪਣਾ ਮਾਰਜਨ ਦੇ ਵਿੱਚ ਜਾਊਗਾ, ਦੋ ਇੰਚ ਆਪਾਂ ਨੇ ਲੂਜ਼ਿੰਗ ਪਾਉਣੀ ਆ। ਦੇਖੋ ਮੈਂ ਇੱਥੋਂ ਤੀਰੇ ਦਾ ਨਿਸ਼ਾਨ ਸਤਾਰਾਂ ਇੰਚ ਲਗਾਇਆ, ਸਤਾਰਾਂ ਇੰਚ ਲਗਾਇਆਗਾ। ਆਮ ਆਪਾਂ ਨੇ ਸਾਢੇ ਸੋਲਾਂ ਇੰਚ ਪਾਉਣਾ। ਦੇਖੋ ਹਾਫ ਇੰਚ ਮੈਂ ਵੱਧ ਲੈਤਾ, ਕਿਉਂਕਿ ਜਦੋਂ ਆਪਾਂ ਕਟਿੰਗ ਵੇਲੇ ਤੋਂ ਸੈਂਟਰ ਦੇ ਵਿੱਚ ਉਹ ਕਰਾਂਗੇ ਤਾਂ ਉਹਦੇ ਵਿੱਚ ਪੋਟਲੀ ਬਟਨ ਲਗਾਉਣ ਵੇਲੇ ਮਾਰਜਨ ਆਊਗਾ, ਉਹਦੇ ਵਿੱਚ ਚਲਿਆ ਜਾਊਗਾ। ਤਾਂ ਇੱਥੋਂ ਮੈਂ ਲਗਾਉਂਗੀ ਇੱਕ ਇੰਚ ਘੱਟ, ਤਾਂ ਸੋਲਾਂ ਇੰਚ ਤੇ ਨਿਸ਼ਾਨ ਲਗਾਉਂਗੀ। ਇਹ ਦੇਖੋ ਇਹਦੇ ਆਪਾਂ ਨੈਕ ਲਗਾਵਾਂਗੇ, ਜੇ ਆਪਾਂ ਸਿੱਧਾ ਨਿਸ਼ਾਨ ਲਗਾਤਾ ਤਾਂ ਜਿਹੜੀਆਂ ਆਹ ਚੀਜ਼ਾਂ ਤੇ ਇੱਥੇ ਮੰਨ ਲਓ ਆਹ ਚੀਜ਼ਾਂ ਤੇ ਬਲ ਪੈਣਗੇ, ਆਪਾਂ ਨੇ ਉਹ ਚੀਜ਼ ਨਹੀਂ ਪੈ ਕਰਨੀ ਹੈਗੀ। ਤਾਂ ਇੱਥੋਂ ਸ਼ੇਪ ਪ੍ਰੋਪਰ ਦੇ ਦੂੰਗੀ। ਦੇਖੋ ਇਹ ਕੱਪੜਾ ਪਤਲਾ ਚਾਕ ਨਾ ਵਿੱਚ ਦੀ ਨਿਕਲ ਰਿਹਾ ਪ੍ਰੋਪਰ, ਤੁਹਾਨੂੰ ਕਈ ਵਾਰ ਨਜ਼ਰ ਵੀ ਨਹੀਂ ਆਉਂਦਾ ਹੋਣਾ। ਆਪਾਂ ਦੇਖੋ ਇੱਥੋਂ ਤੀਰੇ ਤੋਂ ਇੱਕ ਇੰਚ ਘੱਟ ਦਾ ਨਿਸ਼ਾਨ ਲਗਾਉਣਾਗਾ, ਇੱਥੋਂ ਸਤਾਰਾਂ ਲਗਾਇਆ ਤਾਂ ਆਪਾਂ ਇੱਥੋਂ ਸੋਲਾਂ ਤੇ ਨਿਸ਼ਾਨ ਲਗਾਵਾਂਗੇ। ਫਿਰ ਇਹਦੀ ਆਪਾਂ ਰਾਉਂਡ ਦੇ ਵਿੱਚ ਗਲਾਈ ਦੇਣੀ ਆ। ਹੁਣ ਆਪਾਂ ਕਮਰ ਚੋਂ ਰੱਖਣਾ ਇਹ ਸਾਢੇ ਸਤਾਰਾਂ। ਦੇਖੋ ਸਾਢੇ ਸਤਾਰਾਂ ਆਪਾਂ ਤੁਹਾਨੂੰ ਦੱਸਿਆ ਵੀ ਬਲਾਊਜ਼ ਦੀ ਲੈਂਥ ਜਿਵੇਂ ਆਪਣੀ ਪੰਦਰਾਂ ਸੋਲਾਂ ਹੁੰਦੀ ਆ, ਉਹਦੇ ਹਿਸਾਬ ਨਾਲ ਸਾਢੇ ਸਤਾਰਾਂ ਇੱਥੇ ਬਣੂਗਾ, ਤਿੰਨ ਇੰਚ ਆਪਾਂ ਇੱਥੋਂ। ਤਾਂ ਇਹਨੂੰ ਆਪਾਂ ਪ੍ਰੋਪਰ ਮਿਣ ਲਾਂਗੇ, ਕਿੰਨਾ ਰਹਿ ਗਿਆ, ਚੌਵੀ ਰਹਿੰਦਾ। ਤਾਂ ਆਪਾਂ ਇੱਥੇ ਸਿੱਧਾ ਨਿਸ਼ਾਨ ਲਗਾ ਕੇ ਇਹਦੀ ਇੱਥੋਂ ਕਟਿੰਗ ਕਰ ਦਾਂਗੇ। ਦੇਖੋ ਕਿਉਂਕਿ ਜਦੋਂ ਆਪਾਂ ਇਹਦੇ ਵਿੱਚ ਪਲੇਟ ਵਗੈਰਾ ਪਾਵਾਂਗੇ ਤਾਂ ਜਦੋਂ ਫਿਟਿੰਗ ਦਾ ਨਿਸ਼ਾਨ ਲਗਾਉਣਾ ਹੋਊਗਾ ਤਾਂ ਆਪਾਂ ਕਮਰ ਦੇ ਹਿਸਾਬ ਨਾਲ ਇੱਥੋਂ ਸ਼ੇਪ ਦੇਣੀ ਆ, ਇੱਥੋਂ ਨੀਚੇ ਤੋਂ ਇਹ ਓਪਨ ਰਹਿ ਜੂ, ਇਹਦੇ ਵਿੱਚ ਹਿੱਪ ਵਗੈਰਾ ਦਾ ਕੋਈ ਚੱਕਰ ਨਹੀਂ ਹੈਗਾ। ਦੇਖੋ ਆਪਣੇ ਆ ਤੀਰੇ ਦਾ ਨਿਸ਼ਾਨ ਲਗਾਇਆ, ਇੱਕ ਇੰਚ ਆਪਾਂ ਇਹਦਾ ਘੱਟ ਲਗਾਇਆ। ਤੀਰਾ ਆਪਾਂ ਇਹਨਾਂ ਦਾ ਕਟਾਈ ਦਾ ਸਤਾਰਾਂ ਇੰਚ ਪਾਇਆਗਾ, ਸਾਢੇ ਵੀਹ ਇੰਚ ਛਾਤੀ ਨੂੰ, ਨੀਚੇ ਨੂੰ ਆਪਾਂ ਨੇ ਸੱਤ ਇੰਚ ਦਾ ਨਿਸ਼ਾਨ ਲਗਾਇਆ। ਫਿਰ ਆਪਾਂ ਨੇ ਫਿਟਿੰਗ ਦਾ ਲਗਾਇਆ ਉਸੇ ਤਰ੍ਹਾਂ ਹੀ। ਫਿਰ ਆਪਾਂ ਨੇ ਜਿਸ ਤਰ੍ਹਾਂ ਗੁਲਾਈ ਦਿੰਦੇ ਹੁੰਦੇ ਆ ਉਸੇ ਹਿਸਾਬ ਨਾਲ ਆਪਾਂ ਨੇ ਗੁਲਾਈ ਦਿੱਤੀ ਆ। ਹੁਣ ਆਪਾਂ ਇਹਦੀ ਇੱਥੋਂ ਕਟਿੰਗ ਕਰਾਂਗੇ। ਦੇਖੋ ਆਪਣੇ ਦੋਨੋਂ ਪੱਲੇ ਉਠਾ ਕੇ ਇਸ ਤਰ੍ਹਾਂ ਇਹਦੀ ਕਟਿੰਗ ਕਰਨੀ ਆ। ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਅਸੀਂ ਸਿੱਧੀ ਕਟਿੰਗ ਦੱਸ ਦਿਆਂਗੇ। ਦੇਖੋ ਇਹਦੇ ਵਿੱਚ ਕੋਈ ਵੀ ਅਸੀਂ ਇਦਾਂ ਦਾ ਹੈ ਨਹੀਂਗਾ ਵੀ ਤੁਹਾਨੂੰ ਨਾ ਦੱਸਾਂਗੇ। ਪ੍ਰੋਪਰ ਜਿਸ ਤਰ੍ਹਾਂ ਅਸੀਂ ਸ਼ਰਟ ਨੂੰ ਰੈਡੀ ਕਰਦੇ ਹਾਂ ਉਸੇ ਹਿਸਾਬ ਦੇ ਨਾਲ ਤੁਹਾਨੂੰ ਇਹਦੀ ਕਟਿੰਗ ਦੱਸ ਦਿਆਂਗੇ। ਹੁਣ ਆਪਾਂ ਇਸੇ ਤਰ੍ਹਾਂ ਆਪਾਂ ਇਹਨੂੰ ਹਾਫ ਇੰਚ ਨੀਚੇ ਨੂੰ ਡਾਊਨ ਕਰ ਦਾਂਗੇ। ਦੇਖੋ ਆਹ ਆਪਣਾ ਹੋ ਗਿਆ ਫਰੰਟ ਵਾਲਾ। ਹੁਣ ਆਪਾਂ ਨੇ ਨੈਕ ਦੀ ਸ਼ੇਪ ਦੇਣੀ ਹੈ ਤੇ ਹਾਈ ਨੈਕ ਲਗਾਉਣਾ, ਤੁਸੀਂ ਕਿੰਨੇ ਇੰਚ ਦੀ ਢਾਲ ਦੇਣੀ ਹੈ ਇਹਦੀ। ਇਸ ਤਰ੍ਹਾਂ ਮੈਂ ਆਪਣੇ ਵੱਲ ਮੂੰਹ ਕਰਕੇ ਰੱਖ ਲੂੰਗੀ ਇਹਨੂੰ। ਹੁਣ ਆਪਾਂ ਨੇ ਦੇਖੋ ਇਹਦੀ ਗਲਾਈ ਪਾਉਣੀ ਆ, ਮੈਂ ਤਿੰਨ ਇੰਚ ਦੀ ਗਲਾਈ ਦੇਣੀ ਹੈ, ਸ਼ੇਪ ਦੇਣੀ ਹੈ। ਮੰਨ ਲਓ ਤਿੰਨ ਇੰਚ ਦਾ ਉੱਪਰੋਂ ਹਿੱਸਾ ਲੈਤਾ ਆਪਾਂ ਇਹਦੇ ਹਾਈ ਨੈਕ ਲਾਉਣ ਵਾਸਤੇ, ਜਿਹੜੀ ਨੀਚੇ ਨੂੰ ਆਪਾਂ ਲਵਾਂਗੇ ਉਹ ਲਵਾਂਗੇ ਤਿੰਨ ਇੰਚ ਦਾ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਸ਼ੇਪ ਦੇਣੀ ਆ।
ਹਾਈ ਨੈਕ ਇਹਦਾ ਆਪਾਂ ਖੜਮੇ ਵਾਲਾ ਲਗਾਵਾਂਗੇ, ਨੀਚੇ ਬੈਠਵਾਂ ਬੈਂਡ ਨਹੀਂ ਲਗਾਉਣਾ। ਜਿਸ ਤਰ੍ਹਾਂ ਬੰਗਾਲੀ ਕੁੜਤਿਆਂ ਦੇ ਜੈਂਟਸ ਦੇ ਲੱਗਿਆ ਹੁੰਦਾ ਦੇਖੋ, ਉਸੇ ਤਰੀਕੇ ਨਾਲ ਆਪਾਂ ਨੇ ਪ੍ਰੋਪਰ ਖੜਮਾ ਬੈਂਡ ਲਗਾਵਾਂਗੇ ਇਹਦੇ। ਇਹ ਸੀ ਆਪਣੀ ਬਾਡੀ ਦੀ ਕਟਿੰਗ। ਹੁਣ ਆਪਾਂ ਉਸੇ ਕੱਪੜੇ ਦੇ ਨਾਲੋਂ ਇਹਦੀ ਬਾਜੂ ਉਤਾਰਾਂਗੇ। ਦੇਖੋ ਆਪਾਂ ਨੇ ਬਾਜੂ ਦੀ ਲੈਂਥ ਇਹਦੀ ਵੀਹ ਇੰਚ ਰੱਖਣੀ ਆ, ਤਾਂ ਆਪਾਂ ਸਾਢੇ ਇੱਕੀ ਇੰਚ ਤੋਂ ਇਹਦੀ ਕਟਿੰਗ ਕਰ ਦਾਂਗੇ। ਆਪਾਂ ਡੇਢ ਇੰਚ ਵੱਧ ਲੈਣੇ ਹੁੰਦੇ, ਜਦੋਂ ਸਿੰਪਲ ਫੋਲਡਿੰਗ ਕਰਨੀ ਹੁੰਦੀ ਆ, ਕੋਈ ਪਾਈਪਿੰਗ ਵਗੈਰਾ ਨਹੀਂ ਲਗਾਉਣੀ, ਤਾਂ ਆਪਾਂ ਡੇਢ ਇੰਚ ਵੱਧ ਲੈਣੇ ਹੁੰਦੇ ਆ। ਦੇਖੋ ਹੁਣ ਆਪਾਂ ਇਹਨਾਂ ਦੇ ਮੋਢਾ ਪਾਉਣਾਗਾ ਨੌ ਇੰਚ। ਇਸ ਤਰ੍ਹਾਂ ਮੈਂ ਬਰਾਬਰ ਕਰਕੇ ਰੱਖ ਲੂੰਗੀ। ਦੇਖੋ ਮੈਂ ਦਸ ਤੇ ਨਿਸ਼ਾਨ ਲਗਾਉਂਗੀ ਇਸ ਤਰ੍ਹਾਂ। ਹੁਣ ਆਪਾਂ ਅੱਗੇ ਤੋਂ ਬਾਜੂ ਰੱਖਣੀ ਹੈਗੀ, ਰੇ ਵੀ ਰੱਖਣੀ ਆਪਾਂ ਨੇ, ਜ਼ਿਆਦਾ ਕੋਈ ਉਹ ਨਹੀਂ ਰੱਖਣੀ ਹੈਗੀ। ਸਾਢੇ ਨੌ ਇੰਚ ਤੇ ਨਿਸ਼ਾਨ ਲਗਾਉਂਗੀ, ਡੇਢ ਇੰਚ ਆਪਾਂ ਫੋਲਡਿੰਗ ਦਾ ਦੇਣਾ। ਹੁਣ ਆਪਾਂ ਨੇ ਫੱਟੀ ਦੀ ਸ਼ੇਪ ਪਾਉਣੀ ਆ ਦੇਖੋ, ਕਿਉਂਕਿ ਬਾਜੂ ਫਿਟਿੰਗ ਵਾਲੀ ਲੈ ਕੇ ਜਾਣੀ ਆ। ਹੁਣ ਦੇਖੋ ਜਦੋਂ ਆਪਾਂ ਨੇ ਇਹਦਾ ਨੈਕ ਵਗੈਰਾ ਨਹੀਂ ਲਗਾਉਣਾ ਹੁੰਦਾ, ਦੇਖੋ ਮੇਨ ਚੀਜ਼ ਆ ਇਹਦੇ ਵਿੱਚ ਇਹ ਆ ਕਿ ਜਿਨ੍ਹਾਂ ਦੇ ਨੈਕ ਲੱਗਦਾ ਹੁੰਦਾ ਦੇਖੋ ਉਹਨਾਂ ਦੀ ਜਿਹੜੀ ਢਾਲ ਆਪਾਂ ਨੇ ਇਹ ਘੱਟ ਪਾਉਣੀ ਆ, ਕਿਉਂਕਿ ਜੇ ਆਪਾਂ ਨੇ ਢਾਲ ਜ਼ਿਆਦਾ ਪਾ ਦਿੱਤੀ ਤਾਂ ਜਿਹੜੀ ਬਾਜੂ ਦਾ ਖਿਚਾਅ ਹੋਊਗਾ, ਦੇਖੋ ਜਿਹੜੀ ਆਹ ਸਿਉਣ ਹੋਊਗੀ ਉਹ ਕੀ ਹੋਊਗੀ, ਅੰਦਰ ਅੰਦਰ ਵੱਲ ਨੂੰ ਖਿੱਚੀ ਜਾਂਦੀ ਹੈਗੀ। ਤਾਂ ਜਦੋਂ ਵੀ ਤੁਸੀਂ ਕੋਈ ਸ਼ਰਟ ਦੇ ਨੈਕ ਲਗਾ ਰਹੇ ਹੋ ਤਾਂ ਜਿਹੜੀ ਉਹਦੀ ਆਹ ਢਾਲ ਪਾਉਣੇ ਨੇ ਦੇਖੋ ਆਪਣੇ ਜਿਹੜੀ ਨੀਚੇ ਨੂੰ ਡਾਊਨ ਕਰਨਾ ਹੁੰਦਾਗਾ, ਉਹ ਆਮ ਸ਼ਰਟਾਂ ਦੇ ਨਾਲੋਂ ਘੱਟ ਕਰਨਾ। ਜਿਵੇਂ ਆਮ ਆਪਾਂ ਸਾਢੇ ਤਿੰਨ ਚਾਰ ਦੀ ਢਾਲ ਲੈਣੇ ਨੇ ਤਾਂ ਆਪਾਂ ਇਹਦੇ ਤਿੰਨ ਦੀ ਲਵਾਂਗੇ। ਦੇਖੋ ਇਸ ਤਰ੍ਹਾਂ ਜਿਹੜੀ ਆਪਣੇ ਆ ਢਾਲ ਪਾਉਣੀ ਆ ਤਿੰਨ ਇੰਚ ਦੀ ਪਾਵਾਂਗੇ। ਜਦੋਂ ਤੁਸੀਂ ਵੀ ਕੋਈ ਵੀ ਸ਼ਰਟ ਨੈਕ ਵਾਲੀ ਰੈਡੀ ਕਰ ਰਹੇ ਹੋਗੇ ਉਹਨਾਂ ਵਾਸਤੇ ਇਹ ਆ ਦੇਖੋ ਤਿੰਨ ਇੰਚ ਦੀ ਆਪਾਂ ਨੇ ਢਾਲ ਦਿੱਤੀ ਆ। ਇਹਦੇ ਨਾਲ ਜਿਹੜੀ ਆਪਣੀ ਆ ਬਾਜੂ ਦੀ ਸਿਲਾਈ ਹੁੰਦੀ ਹੈ ਇਹਦੇ ਨਾਲ ਖਿੱਚ ਨਹੀਂ ਮਾਰਦੀ ਹੈਗੀ ਬਿਲਕੁਲ ਵੀ। ਜੇ ਆਪਾਂ ਨੇ ਜ਼ਿਆਦਾ ਕਰਤਾ ਨਾਲ ਤਾਂ ਆਪਣੇ ਬੈਕ ਤੋਂ ਸ਼ਰਟ ਦਾ ਖਿੱਚ ਪੈਂਦੀ ਆ ਤੇ ਨਾਲੇ ਆਪਣੀ ਜਿਹੜੀ ਆ ਸਿਲਾਈ ਆ ਅੰਦਰ ਵੱਲ ਨੂੰ ਖਿੱਚੀ ਜਾਂਦੀ ਆ। ਇਸੇ ਤਰ੍ਹਾਂ ਆਪਾਂ ਨੇ ਆਹ ਮੋਢੇ ਦਾ ਨਿਸ਼ਾਨ ਲਗਾ ਦੇਣਾਗਾ। ਇਸੇ ਤਰ੍ਹਾਂ ਆਪਾਂ ਨੇ ਦੇਖੋ ਦੋ ਪੱਲੇ ਉਠਾਉਣੇ ਆ ਉੱਪਰ ਵਾਲੇ ਬਾਜੂ ਦੇ, ਤਾਂ ਇਹਦੇ ਵਿੱਚ ਗਲਾਈ ਪਾ ਦਾਂਗੇ। ਇਹ ਬਿਲਕੁਲ ਰਾਉਂਡ ਦੇ ਵਿੱਚ ਹੋਣੀ ਚਾਹੀਦੀ ਹੈ। ਦੇਖੋ ਸਾਈਡਾਂ ਤੋਂ ਆਪਾਂ ਤਿਰਛੀ ਪਾਉਣੀ ਆ ਇਸ ਤਰੀਕੇ ਦੇ ਨਾਲ, ਇੱਕੋ ਦਮ ਵੀ ਨਹੀਂ ਲੈ ਕੇ ਜਾਣੀ ਹੈਗੀ, ਤਿਰਛੀ ਇਧਰੋਂ ਲੈ ਕੇ ਜਾਣੀ ਹੈ, ਆਹ ਸਾਈਡ ਤੋਂ ਵੀ ਤਿਰਛੀ ਰੱਖਣੀ ਆ ਆਪਾਂ ਨੇ, ਜਿਹੜੀ ਸੈਂਟਰ ਦੇ ਵਿੱਚੋਂ ਆ ਗਲਾਈ ਪਾਉਣੀ ਆ। ਇਹ ਸੀ ਆਪਣੀ ਬਾਜੂ ਦੀ ਕਟਿੰਗ। ਹੁਣ ਆਪਣੇ ਕੋਲੇ ਦੇਖੋ ਆਹ ਵਾਲਾ ਪੀਸ ਬਚਿਆਗਾ, ਇਹਦਾ ਆਪਾਂ ਨੀਚੇ ਵਾਲਾ ਹਿੱਸਾ ਰੈਡੀ ਕਰਨਾਗਾ, ਉਹ ਤੁਸੀਂ ਕਿਸ ਤਰ੍ਹਾਂ ਲਓਗੇ। ਮੰਨ ਲਓ ਆਪਾਂ ਨੇ ਪੂਰਾ ਘੇਰ ਬਣਾਉਣਾਗਾ, ਦੇਖੋ ਇਹਦਾ ਸਾਈਡਾਂ ਨੇ ਜਿਹੜੀਆਂ ਪਲੇਨ ਨੇ ਉਹ ਆਪਾਂ ਇਹਦੀਆਂ ਨਿਕਾਲ ਦਾਂਗੇ। ਆਹ ਵਾਲੀਆਂ ਨੇ ਜਿਹੜੀਆਂ ਪਲੇਨ ਸਾਈਡਾਂ ਤੋਂ ਕੱਪੜਾ ਆਪਾਂ ਉਤਾਰ ਦੇਣਾਗਾ। ਹੁਣ ਸਭ ਤੋਂ ਪਹਿਲਾਂ ਆਪਾਂ ਲੈਂਥ ਦੇਖੋ ਕਿਸ ਤਰ੍ਹਾਂ ਮਿਣਾਂਗੇ ਇਹਦੀ। ਆਪਾਂ ਨੇ ਮੰਨ ਲਓ ਚਾਲੀ ਅੜਤਾਲੀ ਦੇ ਕਰੀਬ ਆਪਾਂ ਨੇ ਲੈਂਥ ਰੈਡੀ ਰੱਖਣੀ ਹੈ ਇਹਦੀ, ਪੱਕੇ ਨਾਪ ਦੇ ਵਿੱਚ ਬਣਾ ਰਹੇ ਹਾਂ, ਪ੍ਰੋਪਰ ਆਪਣੇ ਕੋਲੇ ਨਾਪ ਨਹੀਂ ਹੈਗਾ ਦੇਖੋ ਇਹ ਸ਼ਰਟ ਦਾ। ਤਾਂ ਆਪਾਂ ਇਹਨੂੰ ਮੰਨ ਲਓ ਦੇਖੋ ਜਿੰਨੀ ਆਪਣੇ ਬਾਡੀ ਦੀ ਲੈਂਥ ਕੱਢੀ ਆ, ਆਪਾਂ ਨੇ ਸਤਾਰਾਂ ਇੰਚ ਬਾਡੀ ਰੈਡੀ ਰੱਖਣੀ ਆ, ਤਾਂ ਤੁਸੀਂ ਦੇਖੋ ਇਸ ਤਰ੍ਹਾਂ ਇਹਦੇ ਸਤਾਰਾਂ ਇੰਚ ਉੱਪਰ ਕੱਢੋਗੇ ਆਹ ਚੀਜ਼, ਕਿਉਂਕਿ ਰੈਡੀ ਰੱਖਣੀ ਆ ਆਪਣੇ ਬਾਡੀ ਸਤਾਰਾਂ ਇੰਚ, ਤਾਂ ਮੈਂ ਇਸ ਤਰ੍ਹਾਂ ਉੱਪਰ ਕੱਢ ਕੇ ਸਤਾਰਾਂ, ਤੇ ਜਿੰਨੀ ਤੁਸੀਂ ਨੀਚੇ ਤੋਂ ਇਹਨੂੰ ਫੋਲਡਿੰਗ ਕਰਨੀ ਆ, ਇੰਚ ਦਾ ਮਾਰਜਨ ਦੇ ਕੇ ਕਰਨੀ ਆ, ਦੋ ਇੰਚ ਦਾ ਦੇਣੀ ਆ, ਤੁਹਾਡੇ ਤੇ ਡਿਪੈਂਡ ਕਰੂਗਾ। ਮੰਨ ਲਓ ਜਿਵੇਂ ਮੈਂ ਅੜਤਾਲੀ ਇੰਚ ਲੈਂਥ ਰੈਡੀ ਰੱਖਣੀ ਆ, ਤਾਂ ਮੈਂ ਡੇਢ ਦੋ ਇੰਚ ਦਾ ਮਾਰਜਨ ਨੀਚੇ ਨੂੰ ਕਰੂੰਗੀ, ਤਾਂ ਇੱਥੋਂ ਡਬਲ ਫੋਲਡਿੰਗ ਕਰ ਦੂੰਗੀ। ਦੇਖੋ ਆ ਦੇਖੋ ਪੰਜਾਹ ਤੋਂ ਮੈਂ ਡਬਲ ਫੋਲਡਿੰਗ ਕਰ ਦੂੰਗੀ ਇਸ ਤਰ੍ਹਾਂ, ਬਿਲਕੁਲ ਬਰਾਬਰ ਕਰਕੇ ਚੱਲਣਾ। ਦੇਖੋ ਇਸ ਤਰ੍ਹਾਂ ਤੁਸੀਂ ਦੁਬਾਰਾ ਦੁਬਾਰਾ ਇਹਨੂੰ ਮਿਣ ਵੀ ਸਕਦੇ ਹੋ, ਕਈ ਵਾਰ ਕਈ ਲੈਂਥ ਆਪਣੀ ਘੱਟ ਵੱਧ ਸਕਦੀ ਆ, ਜਾਂ ਤੁਸੀਂ ਉੱਪਰੋਂ ਇਕੱਠਾ ਕੱਪੜਾ ਉਤਾਰ ਸਕਦੇ ਹੋ। ਦੇਖੋ ਇਸ ਤਰੀਕੇ ਨਾਲ ਮੰਨ ਲਓ ਉੱਪਰੋਂ ਆਪਣੇ ਸਤਾਰਾਂ ਇੰਚ ਪੀਸ ਬਚ ਰਿਹਾ, ਤਾਂ ਮੈਂ ਇਹਨੂੰ ਇੱਥੋਂ ਸਤਾਰਾਂ ਇੰਚ ਦਾ ਪੀਸ ਉਤਾਰ ਦੂੰਗੀ, ਕਿਉਂਕਿ ਨਾਲ ਤਾਂ ਆਪਣੇ ਕਟਿੰਗ ਦੇ ਵਿੱਚ ਕੋਈ ਫਰਕ ਨਹੀਂ ਰਹੂਗਾ। ਕਈ ਵਾਰ ਜਦੋਂ ਆਪਾਂ ਡਬਲ ਪਣੇ ਦੇ ਵਿੱਚ ਕੱਪੜਾ ਹੁੰਦਾ, ਇੱਕਦਮ ਆਪਣਾ ਇਕੱਠਾ ਨਹੀਂ ਬੈਠਦਾ, ਇੱਧਰ ਉੱਧਰ ਉਹਦੀ ਖਿੱਚ ਪੈ ਜਾਂਦੀ ਆ। ਤਾਂ ਆਪਾਂ ਨੇ ਪਹਿਲਾਂ ਇਹਨੂੰ ਮਿਣ ਕੇ ਸਤਾਰਾਂ ਇੰਚ ਪੀਸ ਵੱਧਦਾ ਸੀ, ਆਪਾਂ ਨੇ ਉਹ ਉਤਾਰ ਦੇਣਾ। ਦੇਖੋ ਆਪਣੇ ਇਹ ਸਤਾਰਾਂ ਇੰਚ ਬਾਡੀ ਦਾ ਉੱਪਰ ਕਰਕੇ ਆਪਾਂ ਨੇ ਆਹ ਵਾਲਾ ਹਿੱਸਾ ਮੈਂ ਇੱਕ ਵਾਰ ਦੁਬਾਰਾ ਫੇਰ ਰਿਪੀਟ ਕਰ ਦਿੰਨੀ ਆ। ਦੇਖੋ ਆਪਾਂ ਨੇ ਇਸ ਤਰ੍ਹਾਂ ਸਤਾਰਾਂ ਇੰਚ ਕੱਢ ਲਿਆ ਬਾਡੀ ਵਾਲਾ, ਉੱਪਰਲਾ ਜਿੰਨੀ ਬਾਡੀ ਆਪਾਂ ਨੇ ਰੈਡੀ ਰੱਖਣੀ ਆ, ਨੀਚੇ ਨੂੰ ਆਪਣੇ ਆਹ ਪੀਸ ਬਚ ਗਿਆ, ਆਪਾਂ ਨੇ ਜਿੰਨੀ ਲੈਂਥ ਦਾ ਤਿਆਰ ਰੱਖਣਾਗਾ ਉਸ ਹਿਸਾਬ ਦੇ ਨਾਲ ਆਪਾਂ ਬਰੀਕ ਇਹਦੀ ਫੋਲਡਿੰਗ ਕਰਾਂਗੇ। ਦੇਖੋ ਇਹ ਇਸ ਤਰੀਕੇ ਨਾਲ ਨੀਚੇ ਤੋਂ ਫੋਲਡਿੰਗ ਕਰਨੀ ਆ। ਹੁਣ ਇਹਨੂੰ ਮੈਂ ਸੈਂਟਰ ਦੇ ਵਿੱਚ ਉਹਦੀ ਕਟਿੰਗ ਕਰ ਦੂੰਗੀ, ਤੇ ਜਿਹੜਾ ਇਹਦਾ ਪਲੇਨ ਹਿੱਸਾ ਗਾ ਸਾਈਡਾਂ ਤੇ ਬਚਿਆ ਹੋਇਆ ਦੇਖੋ ਉਹਨੂੰ ਆਪਾਂ ਨੇ ਉਤਾਰ ਦੇਣਾਗਾ। ਆਪਾਂ ਇਹਦੇ ਵਿੱਚ ਬਲ ਪਾ ਕੇ ਇਹਨੂੰ ਰੈਡੀ ਕਰਨਾਗਾ। ਬਿਲਕੁਲ ਈਜ਼ੀ ਕਟਿੰਗ ਦੇ ਵਿੱਚ ਦੱਸ ਰਹੇ ਹਾਂ ਤੁਹਾਨੂੰ। ਦੇਖੋ ਇਹਦੇ ਵਿੱਚ ਅਸੀਂ ਕੋਈ ਨਹੀਂ ਇਦਾਂ ਦਾ ਰੱਖਦੇ ਹੈਗੇ ਵੀ ਜਿਹਦੇ ਵਿੱਚ ਤੁਹਾਨੂੰ ਨਹੀਂ ਪਤਾ ਚੱਲੂਗਾ, ਪ੍ਰੋਪਰ ਜਿਸ ਤਰ੍ਹਾਂ ਅਸੀਂ ਕਟਿੰਗ ਕਰਕੇ ਰੈਡੀ ਕਰਦੇ ਹਾਂ ਉਸੇ ਤਰੀਕੇ ਦੇ ਨਾਲ ਤੁਹਾਨੂੰ ਦੱਸਦੇ ਹਾਂ। ਇਹ ਪਲੇਨ ਆਪਾਂ ਨੇ ਕੱਪੜਾ ਇਹਦਾ ਉਤਾਰਤਾ, ਇੱਕਦਮ ਆਪਾਂ ਬਰਾਬਰ ਕਰ ਲਾਂਗੇ। ਦੇਖੋ ਇਹਨੂੰ ਇਸ ਤਰ੍ਹਾਂ ਬਰਾਬਰ ਕਰਕੇ ਇਹਨੂੰ ਸੈਂਟਰ ਦੇ ਵਿੱਚੋਂ ਇਹਦੀ ਆਪਾਂ ਕਟਿੰਗ ਕਰ ਦੇਣੀ ਆ। ਬਿਲਕੁਲ ਇਸ ਤਰ੍ਹਾਂ ਬਰਾਬਰ ਕਰ ਲਾਂਗੇ। ਦੇਖੋ ਆਪਾਂ ਇਹਨੂੰ ਜਿਹੜਾ ਆਪਾਂ ਨੇ ਗੋਲ ਹਿੱਸਾ ਨੀਚੇ ਵਾਲਾ ਇਹਦਾ ਉਹਦੀ ਇਹਦੀ ਆਪਾਂ ਕਟਿੰਗ ਕਰ ਦਾਂਗੇ। ਦੇਖੋ ਇਸ ਤਰ੍ਹਾਂ ਇਹਨੂੰ ਸੈੱਟ ਕਰ ਲਿਆ ਜਮਾ ਚੰਗੀ ਤਰ੍ਹਾਂ ਆਪਾਂ ਨੇ। ਹੁਣ ਆਪਾਂ ਇਹਨੂੰ ਸੈਂਟਰ ਦੇ ਵਿੱਚ ਉਹਦੀ ਕਟਿੰਗ ਕਰ ਦੇਣੀ ਆ ਤੇ ਇਹਨੂੰ ਬਲ ਪਾ ਕੇ ਆਪਾਂ ਰੈਡੀ ਕਰਾਂਗੇ। ਆਪਾਂ ਨੇ ਬਲ ਪਾਉਣੇ ਆ, ਜਿਸ ਤਰ੍ਹਾਂ ਆਪਾਂ ਸਲਵਾਰ ਦੇ ਬਲ ਪਾਉਣੇ ਆ ਉਸ ਤਰੀਕੇ ਦੇ ਨਾਲ ਆਪਾਂ ਨੇ ਬਲ ਪਾਉਣੇ ਆ, ਖਿੱਚਵੇਂ ਬਲ ਨਹੀਂ ਪਾਉਣੇ ਇਹਦੇ। ਆ ਦੇਖੋ ਹੁਣ ਦੇਖੋ ਇਹਨੂੰ ਆਪਾਂ ਨੇ ਆਹ ਇੱਕ ਹਿੱਸਾ ਆਪਣਾ ਹੋ ਗਿਆ ਬੈਕ ਦਾ, ਜਿਹੜਾ ਆਪਾਂ ਨੇ ਬੈਕ ਤੋਂ ਘੇਰਾ ਬਣੂਗਾ ਇਹਦਾ ਜਿੰਨਾ। ਹੁਣ ਆਪਾਂ ਇਹਨੂੰ ਫਰੰਟ ਵਾਲਾ ਹੋਊਗਾ ਜਿਹੜਾ, ਆਪਾਂ ਫਰੰਟ ਵਾਲੇ ਨੂੰ ਸੈਂਟਰ ਦੇ ਵਿੱਚੋਂ ਕਟਿੰਗ ਕਰਨਾਗਾ, ਜਿਹਦੇ ਨਾਲ ਆਪਣਾ ਸੈਂਟਰ ਕੱਟ ਬਣੂਗਾ। ਇਹ ਆ ਦੇਖੋ ਇਹਨੂੰ ਮੈਂ ਸੈਂਟਰ ਦੇ ਵਿੱਚੋਂ ਇਹਨੂੰ ਕਟਿੰਗ ਕਰ ਦੂੰਗੀ।
ਸੀ ਆਪਣੇ ਵਨ ਪੀਸ ਸ਼ਰਗ ਦੀ, ਮੰਨ ਲਓ ਡਰੈਸ ਦੀ ਕਟਿੰਗ ਸੀਗੀ, ਵਨ ਪੀਸ ਸੀਗਾ, ਸੈਂਟ ਉੱਪਰੋਂ ਬੰਦ ਰਹੂਗਾ ਬਾਡੀ ਦੇ ਕੋਲੋਂ ਤੇ ਨੀਚੇ ਤੋਂ ਓਪਨ ਰਹੂਗਾ। ਜੇ ਤੁਹਾਨੂੰ ਇਹ ਸਾਡੀ ਵੀਡੀਓ ਪਸੰਦ ਆਈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਦੱਸਿਓ।